ਵੀ ਕੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਲਿਖਿਆ ਹੋਇਆ ਵੀ ਤੁਸੀਂ ਨੰਗੇ ਧੜ ਦਸਮ ਗ੍ਰੰਥ ਦੀ ਵਿਰੋਧਤਾ ਕਰੋ?
ਪਹਿਲੀ ਗੱਲ ਤੇ ਮੇਰੀ ਇੱਕ ਬੇਨਤੀ ਹੈ ਜੀ, ਤੁਸੀਂ ਸਾਡੇ ਮੂੰਹੋਂ ਦਸਮ ਗ੍ਰੰਥ ਦਾ ਸਿੱਧਾ ਵਿਰੋਧ ਸੁਣਿਆ?
ਹਾਂਜੀ।
ਪਹਿਲੀ ਗੱਲ ਤੇ ਇੱਕ ਬੇਨਤੀ ਮੇਰੀ ਧਿਆਨ ਸੁਣਨਾ।
ਹਾਂਜੀ। ਮੈਂ ਸੁਣਿਆ ਵੀ ਕੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਲਿਖਿਆ ਹੋਇਆ ਵੀ ਤੁਸੀਂ ਨੰਗੇ ਧੜ ਦਸਮ ਗ੍ਰੰਥ ਦੀ ਵਿਰੋਧਤਾ ਕਰੋ?
ਪਹਿਲੀ ਗੱਲ ਤੇ ਮੇਰੀ ਇੱਕ ਬੇਨਤੀ ਹੈ ਜੀ, ਤੁਸੀਂ ਸਾਡੇ ਮੂੰਹੋਂ ਦਸਮ ਗ੍ਰੰਥ ਦਾ ਸਿੱਧਾ ਵਿਰੋਧ ਸੁਣਿਆ?
ਹਾਂਜੀ।
ਪਹਿਲੀ ਗੱਲ ਤੇ ਇੱਕ ਬੇਨਤੀ ਮੇਰੀ ਧਿਆਨ ਸੁਣਨਾ।
ਹਾਂਜੀ। ਮੈਂ ਸੁਣਿਆ, ਹਾਂਜੀ।
ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਇਹ ਦੇਖੋ, ਜਦੋਂ ਇਹ ਦੁਸ਼ਟ ਸਿੰਘਾਂ ਸਾਹਮਣੇ ਹੁੰਦਾ ਤੇ ਕਹਿੰਦਾ ਕਿ ਮੇਰੇ ਮੂੰਹ ਸਿੱਧਾ ਪ੍ਰਚਾਰ ਦਸਮ ਦੇ ਖਿਲਾਫ ਸੁਣਿਆ ਹੈ, ਤੇ ਆਪਣੀਆਂ ਭੇਡਾਂ ਸਾਹਮਣੇ ਕਿਵੇਂ ਇਹ ਕੁਫਰ ਤੋਲਦਾ ਪਿਆ ਹੈ। ਤੇ
ਮਾਂ ਸਾਹਮਣੇ ਵੀ ਪੜ੍ਹ ਸਕਦੇ ਆ, ਧੀ ਸਾਹਮਣੇ ਵੀ ਪੜ੍ਹ ਸਕਦੇ ਆ, ਪਰਿਵਾਰਾਂ ਦੇ ਹਰ ਮੈਂਬਰਾਂ ਸਾਹਮਣੇ ਪੜ੍ਹ ਸਕਦੇ ਆ। ਉਹ ਜਿਹਨੂੰ ਤੁਸੀਂ ਕਹਿੰਦੇ ਹੋ ਸਾਡੇ ਗੁਰੂ ਦੀ ਹੈ, ਤੁਸੀਂ ਬਾਹਰ ਨਾ ਪੜ੍ਹੋ, ਆਪਣੇ ਪਰਿਵਾਰ 'ਚ ਹੀ ਬਹਿ ਕੇ ਪੜ੍ਹ ਲਓ। ਜੇ ਤੁਹਾਡੀ ਧੀ ਪੜ੍ਹਦਿਆਂ, ਤੁਹਾਡੀ ਪਤਨੀ ਮਾਤਾ ਪੜ੍ਹਦਿਆਂ ਤੁਹਾਨੂੰ ਟੋਕੇ ਨਾ, ਫਿਰ ਬਾਹਰ ਲੈ ਆਉਣਾ। ਪਰ ਉਹ ਐਡੇ ਢੀਠ ਨੇ, ਅੱਗੇ ਆਂਹਦੇ ਨੇ ਉਹ ਪਰਿਵਾਰਾਂ 'ਚ ਬਹਿ ਕੇ ਨਹੀਂ ਪੜ੍ਹੀ ਸਕਦੀ, ਸਿਰਫ ਮੱਥੇ ਟੇਕੇ ਜਾ ਸਕਦੇ ਨੇ। ਹੁਣ ਵਾਪਸ ਪਰਤ ਲਓ, ਫੈਸਲਾ ਆਪ ਕਰ ਲਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਰੇ ਵੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਇੱਕ ਇੱਕ ਬਾਣੀ ਦਾ ਇੱਕ ਇੱਕ ਸ਼ਬਦ ਸੰਗਤ ਵਿੱਚ ਜਿੱਥੇ ਧੀਆਂ ਬੈਠੀਆਂ, ਮਾਵਾਂ ਬੈਠੀਆਂ, ਉਹਨਾਂ ਸਾਹਮਣੇ ਵੀ ਗੁਰੂ ਗ੍ਰੰਥ ਸਾਹਿਬ ਦੀ ਹਰ ਤੁਕ ਦੇ ਅਰਥ ਵਿਚਾਰ ਕੀਤੇ ਜਾ ਸਕਦੇ ਨੇ। ਪਰ ਉਹ ਜਿਸ ਗ੍ਰੰਥ ਨੂੰ ਮੰਨਣ ਦਾ ਦਾਅਵਾ ਕਰਦੇ ਨੇ, ਜੇ ਉਹ ਵਾਕਿਆ ਮੰਨਦੇ ਨੇ ਵੀ ਉਹ ਗੁਰੂ ਦਾ ਹੀ ਹੈ, ਤੇ ਫਿਰ ਆਪਣੇ ਪਰਿਵਾਰ ਵਿੱਚ ਬਹਿ ਕੇ, ਨਾਲ ਇਹ ਵੀ ਕਹਿੰਦੇ ਜਦੋਂ ਸਾਡੇ ਬਾਬਾ ਜੀ ਉਹਦਾ ਪਾਠ ਕਰਦੇ ਹੁੰਦੇ ਸੀ, ਉਦੋਂ ਬੀਬੀਆਂ ਨੂੰ ਸੰਗਤ ਵਿੱਚੋਂ ਬਾਹਰ ਕੱਢ ਦਿੰਦੇ ਹੁੰਦੇ ਸੀ। ਹੁਣ ਅੰਦਾਜ਼ਾ ਲਾ ਲਓ, ਜਿਹੜਾ ਪਰਿਵਾਰ ਵਿੱਚ ਬੈਠ ਕੇ ਹੀ ਨਾ ਪੜ੍ਹਿਆ ਜਾਵੇ, ਉਹਨੂੰ ਕਹਿ ਸਕਦੇ ਹੋ ਕਿ ਮੇਰੇ ਗੁਰੂ ਪਾਤਸ਼ਾਹ ਜੀ ਏਦਾਂ ਦੀ ਕੋਈ ਰਚਨਾ ਕਰ ਸਕਦੇ? ਸਿੱਖੋ।
ਤੇ ਇਸ ਉੱਲੂ ਦੇ ਪੱਠੇ ਨੂੰ ਇਹ ਨਹੀਂ ਪਤਾ ਕਿ ਅਸੀਂ ਅਕਾਲ ਉਸਤਤ ਦੀ ਕਥਾ, ਚਰਿੱਤਰੋਪਾਖਿਆਨ ਦੀ ਕਥਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਕਥਾ, ਸਾਰੇ ਜਿੰਨੇ ਦਸਮ ਦੇ ਵੱਡੇ ਵੱਡੇ ਵਿਦਵਾਨ ਨੇ, ਭਾਈ ਪਿੰਦਰਪਾਲ ਸਿੰਘ, ਭਾਈ ਕੁਲਵੰਤ ਸਿੰਘ ਹੋਣੀਂ, ਸਾਰੇ ਤੇ ਸਟੇਜਾਂ ਕਥਾ ਹੋ ਰਹੀ ਹੈ। ਇਹ ਕਿਸ ਭਰਮ ਦੇ ਵਿੱਚ ਨੇ ਤੇ ਕਿੱਦਾਂ ਭੇਡਾਂ ਨੂੰ ਆਪਣੇ ਨੂੰ ਵਰਗਲਾ ਰਹੇ ਨੇ। ਸੋ ਖਾਲਸਾ ਸੁਚੇਤ ਰਵੇ ਇਹਨਾਂ ਲੋਕਾਂ ਤੋਂ ਬਸ।